ਸੰਗਤਾਂ ਕਿੰਨਾ ਲਾਡ ਕਰਦੀਆਂ, ਪਿਆਰ ਕਰਦੀਆਂ ਨੇ। ਇੱਕ ਵਾਰ ਕੋਈ ਬਾਬਾ ਜੀ ਦਾ ਬਣ ਜਾਵੇ ਗੁਰਮੁਖੋ, ਫਿਰ ਬਾਬਾ ਜੀ ਉਹਦੀ ਬਾਂਹ ਨਹੀਂ ਛੱਡਦੇ ਜੇ। ਇੱਕ ਵਾਰ ਬਣ ਜਾਵੇ ਸੀ ਕੋਈ। ਕੁਦਰਤੀ ਮੈਨੂੰ ਯਾਦ ਆ ਗਿਆ, ਇਹ ਕਈ ਵਾਰ ਤੁਸੀਂ ਸ਼ਾਇਦ ਜ਼ਿਕਰ ਸੁਣਿਆ ਵੀ ਹੋਵੇ ਦੁਬਈ ਦਾ, ਕਈ ਨੇ ਪੜ੍ਹਿਆ ਵੀ ਹੋਵੇਗਾ, ਸੁਣਿਆ ਵੀ ਹੋਵੇਗਾ। ਦੁਬਈ ਦਾ ਗੁਰਮੁਖੋ ਇੱਕ ਸਿੰਘ, ਗੁਰਮੁਖੋ ਸਿੱਖ ਵੀਰ ਕਾਰੋਬਾਰ ਕਰਦਾ ਹੈ, ਸ਼ਰਧਾ ਹੈ ਬਾਬਾ ਦੀਪ ਸਿੰਘ ਜੀ ਦੇ। ਕਾਰੋਬਾਰ ਕਰਦਿਆਂ ਕਰਦਿਆਂ ਕੋਈ ਕਾਰੋਬਾਰ ਦੇ ਕੋਈ ਘਾਟੇ ਪੈ ਗਏ ਕੁਝ। ਹੁਣ ਕਾਰੋਬਾਰ 'ਚ ਘਾਟੇ ਪੈ ਰਹੇ ਨੇ ਤੇ ਕੁਝ ਨਾਲ ਦੇ ਸੱਜਣ ਉਹ ਕਹਿੰਦੇ ਇਹਦਾ ਕੋਈ ਉਪਾਅ ਕਰ ਲਾ ਤੂੰ, ਕਿਸੇ ਸਿਆਣੇ ਨੂੰ ਪੁੱਛ ਲਾ ਤੂੰ, ਤੈਨੂੰ ਕਾਰੋਬਾਰ 'ਚ ਘਾਟੇ ਪੈ ਰਹੇ ਨੇ। ਉਹ ਕਹਿੰਦਾ ਨਹੀਂ। ਕਹਿੰਦਾ ਕੋਈ ਨਹੀਂ, ਘਾਟੇ ਵਾਧੇ ਚੱਲਦੇ ਰਹਿੰਦੇ ਨੇ। ਹੁਣ ਗੱਲ ਸੁਣਿਓ ਕੀ ਕਹਿੰਦਾ, ਕੋਈ ਨਹੀਂ, ਘਾਟੇ ਵਾਧੇ ਚੱਲਦੇ ਰਹਿੰਦੇ ਨੇ। ਹੁਣ ਕਾਰੋਬਾਰ ਕੋਲੋਂ ਫਿਰ ਦਿਨੋਂ ਦਿਨ ਡਾਊਨ ਹੁੰਦਾ ਪਿਆ ਹੈ। ਉਹ ਫਿਰ ਨਾਲ ਦੇ ਸੱਜਣ ਆਖਣ ਕਹਿੰਦੇ ਤੈਨੂੰ ਆ ਆਪਾਂ ਲੈ ਕੇ ਚੱਲਦੇ ਆਂ, ਇੱਥੋਂ ਬਾਰਡਰ ਤੇ ਤਿੰਨ ਸੌ ਅੱਸੀ ਕਿਲੋਮੀਟਰ ਹੈ, ਇੱਥੋਂ ਬਾਰਡਰ ਦੇ ਕੋਲ ਇੱਕ ਮੁਸਲਮਾਨ ਸਿਆਣਾ ਹੈ, ਉਹ ਕੋਈ ਮੰਤਰ ਪੜ੍ਹਦਾ ਹੈ ਤੇ ਉਹ ਕਾਰੋਬਾਰ ਫਿਰ ਚੱਲ ਜਾਂਦਾ ਹੈ। ਉਹ ਬੜਾ ਸਿਆਣਾ ਹੈ। ਪਹਿਲਾਂ ਤੇ ਇਹ ਨਾ ਨੁੱਕਰ ਕਰਦਾ ਰਿਹਾ, ਕੋਈ ਨਾਲ ਦਿਆਂ ਨੇ ਫਿਰ ਜਦੋਂ ਜ਼ੋਰ ਪਾਇਆ, ਬੜਾ ਸਿਆਣਾ ਹੈ। ਤੁਹਾਨੂੰ ਪਤਾ ਕਈ ਵਾਰ ਘਰ 'ਚ ਕੋਈ ਪ੍ਰੋਬਲਮ ਹੋਵੇ ਨਾ, ਕਈ ਵਾਰ ਆਂਢੀ ਗੁਆਂਢੀ ਉਹ ਬੀਬੀਆਂ ਕਹਿਣਾ ਸ਼ੁਰੂ ਕਰ ਦਿੰਦੀਆਂ, ਤੂੰ ਫਲਾਣੇ ਕੋਲ ਚੱਲ, ਕੋਈ ਨਹੀਂ ਤੇਰਾ ਮਸਲਾ ਹੱਲ ਹੋ ਜਾਊਗਾ, ਜੇ ਤੇਰੇ ਧੀ ਦੇ ਸੰਜੋਗ ਨਹੀਂ ਖੁੱਲੇ ਤੈਨੂੰ ਆਹ ਲੈ ਕੇ ਚੱਲਾਂ, ਉੱਥੇ ਸੰਜੋਗ ਖੁੱਲ ਜਾਣਗੇ। ਗਲਤ ਪਾਸੇ ਲੈ ਜਾਂਦੇ ਨੇ। ਉਹ ਨਾਲ ਦੇ ਮਿੱਤਰਾਂ ਨੇ ਗੁਰਮੁਖੋ ਜ਼ੋਰ ਪਾਇਆ। ਇੱਕ ਕਿਤੇ ਜਾਂਦਾ ਸੀ ਇੱਥੇ ਗੁਰਮੁਖੋ ਜਾਣ ਪਛਾਣ ਵਾਲਾ, ਉਹਨੇ ਉਹਨੂੰ ਮਨਾ ਲਿਆ ਜੀ। ਗੱਡੀ ਕੀਤੀ, ਤਿੰਨ ਸੌ ਅੱਸੀ ਕਿਲੋਮੀਟਰ ਬਾਰਡਰ ਤੇ ਗਏ ਗੁਰਮੁਖੋ। ਉੱਥੇ ਜਾ ਕੇ ਬੈਠੇ ਨੇ, ਹੋਰ ਵੀ ਕਈ ਆਏ ਉਪਾਅ ਕਰਨ ਵਾਸਤੇ। ਅਖੀਰ ਤੇ ਉਹ ਮੁਸਲਮਾਨ ਆਖਣ ਲੱਗਾ ਸਿਆਣਾ, ਕਹਿੰਦਾ ਕੱਲ ਨੂੰ ਆਏ ਹੋ ਤੁਸੀਂ। ਕਹਿੰਦੇ ਇੰਨੀ ਦੂਰੋਂ ਆਏ ਆਪਾਂ। ਕਹਿੰਦਾ ਜੀ ਜੇ ਜੇ ਮਸਲਾ ਹੱਲ ਕਰਾਉਣਾ ਤੇ ਕੱਲ ਨੂੰ ਆਏ ਫਿਰ। ਹੁਣ ਭਾਗਾਂ ਵਾਲਿਓ ਵਾਪਸ ਚਲੇ ਗਏ। ਅਗਲੇ ਦਿਨ ਫਿਰ ਗਏ ਤਿੰਨ ਸੌ ਅੱਸੀ ਕਿਲੋਮੀਟਰ ਜਾ ਕੇ ਕੋਈ ਸਮਾਂ ਬੈਠੇ। ਫਿਰ ਉਹ ਮੁਸਲਮਾਨ ਸਿਆਣਾ ਫਿਰ ਆਖਣ ਲੱਗਾ, ਕਹਿੰਦਾ ਵੀ ਤੁਸੀਂ ਕੱਲ ਨੂੰ ਆਇਓ, ਤੁਹਾਡਾ ਅੱਜ ਮਸਲਾ ਹੱਲ ਨਹੀਂ ਹੋਣਾ, ਕੱਲ ਨੂੰ ਤੁਹਾਡਾ ਮਸਲਾ ਹੱਲ ਕਰਾਂਗਾ। ਉਹ ਕਹਿੰਦੇ ਇੰਨੀ ਦੂਰੋਂ ਆਏ ਆ, ਗੱਡੀ ਤੇਲ ਪਾਉਣ ਵਾਸਤੇ ਪੈਸੇ ਵੀ ਨਹੀਂ ਹੈਗੇ, ਕਿਸੇ ਕੋਲ ਪੈਸੇ ਲੈ ਕੇ ਆਏ ਆ, ਮਸਲਾ ਹੱਲ ਕਰੋ। ਕਹਿੰਦਾ ਜੇ ਤਾਂ ਮਸਲਾ ਹੱਲ ਕਰਾਉਣਾ ਫਿਰ ਕੱਲ ਨੂੰ ਆਇਓ। ਫਿਰ ਵਾਪਸ ਚਲੇ ਗਏ ਦੂਜੇ ਦਿਨ ਵੀ। ਹੁਣ ਤੀਜਾ ਦਿਨ ਚੜਿਆ ਜੀ। ਹੁਣ ਤੀਜੇ ਦਿਨ ਫਿਰ ਇੱਕ ਉਹ ਸਿੱਖ ਵੀ ਸਾਡਾ ਤੇ ਇੱਕ ਨਾਲ ਦਾ ਸੱਜਣ ਉਹਦਾ ਉਧਰ ਦਾ, ਫਿਰ ਨਾਲ ਗੱਡੀ 'ਚ ਜਾਂਦੇ ਨੇ ਗੁਰਮੁਖੋ, ਪੈਸੇ ਵੀ ਕੋਲ ਨਹੀਂ ਹੈਗੇ, ਕਿਸੇ ਕੋਲ ਪੈਸੇ ਉਧਾਰੇ ਲਏ, ਗੱਡੀ 'ਚ ਤੇਲ ਪਵਾਇਆ। ਅੱਜ ਤੀਜੇ ਦਿਨ ਜਦੋਂ ਪਹੁੰਚੇ ਨਾ ਉੱਥੇ, ਅਜੇ ਦੋਵੇਂ ਜਣੇ ਅੰਦਰ ਐਂਟਰੀ ਹੋਏ ਨੇ ਜਿੱਥੇ ਗੁਰਮੁਖੋ ਸਿਆਣਾ ਬੈਠਦਾ ਹੈ, ਅੰਦਰ ਐਂਟਰੀ ਹੋਏ ਨੇ ਤੇ ਕੀ ਵੇਖਦੇ ਨੇ ਗੁਰਮੁਖੋ, ਅੱਜ ਉਹ ਮੁਸਲਮਾਨ ਸਿਆਣਾ ਹਿੱਲਿਆ ਹੋਇਆ ਸਾਰਾ ਹੀ, ਪਸੀਨੋ ਪਸੀਨੀ ਹੋਇਆ, ਪਸੀਨਾ ਪਸੀਨੀ ਹਿੱਲਿਆ ਹੋਇਆ ਸਾਰਾ ਹੀ। ਆਪਣੇ ਨੂੰ ਬੰਦਿਆਂ ਨੂੰ ਆਖਣ ਲੱਗਾ, ਇਹਨਾਂ ਨੂੰ ਜਲਦੀ ਬਾਹਰ ਕੱਢੋ, ਇਹਨਾਂ ਨੂੰ ਇੱਥੋਂ ਭੇਜ ਦਿਓ ਇੱਥੋਂ ਇਹਨਾਂ ਨੂੰ। ਉਹ ਕਹਿੰਦਾ ਦੋ ਦਿਨ ਅੱਗੇ ਆਏ ਆ, ਅੱਜ ਸਾਨੂੰ ਬਾਹਰ ਕੱਢੀ ਜਾ ਰਹੇ ਹੋ। ਕਹਿੰਦਾ ਜਲਦੀ ਕਰੋ, ਇਹਨਾਂ ਨੂੰ ਬਾਹਰ ਕੱਢੋ ਇੱਥੋਂ। ਉਹ ਸਾਰਾ ਨਾ ਹਿੱਲਿਆ ਹੋਇਆ ਮੁਸਲਮਾਨ ਸਿਆਣਾ ਜਿਹੜਾ, ਪਸੀਨੋ ਪਸੀਨੀ ਹੋਇਆ ਪਿਆ। ਦੋਵੇਂ ਜਾਣੇ ਬਾਹਰ ਆਏ, ਗੱਡੀ 'ਚ ਬੈਠੇ ਨੇ। ਜਿਹੜਾ ਨਾਲ ਦਾ ਸੀ ਨਾ, ਉਹ ਸਿੱਖ ਵੀਰ ਨੂੰ ਆਖਣ ਲੱਗਾ, ਕਹਿੰਦਾ ਤੂੰ ਇੱਥੇ ਗੱਡੀ 'ਚ ਬੈਠ, ਮੈਂ ਪੁੱਛ ਕੇ ਆਵਾਂ। ਸਾਰਿਆਂ ਦੇ ਮਸਲੇ ਹੱਲ ਕਰਦਾ ਏ ਮੁਸਲਮਾਨ ਫਕੀਰ, ਮੁਸਲਮਾਨ ਸਿਆਣਾ, ਕਿ ਸਾਨੂੰ ਦੋ ਦਿਨ ਪਹਿਲਾਂ ਬੁਲਾ ਲਿਆ, ਅੱਜ ਤੀਜੇ ਦਿਨ ਵੀ ਬੁਲਾ ਲਿਆ, ਤੇ ਦੂਰੋਂ ਕਹਿੰਦਾ ਇਹਨਾਂ ਨੂੰ ਬਾਹਰ ਕੱਢ ਦਿਓ, ਵਾਪਸ ਭੇਜ ਦਿਓ ਇਹਨਾਂ ਨੂੰ। ਕਹਿੰਦਾ ਇੱਥੇ ਬੈਠ ਤੂੰ, ਮੈਂ ਪੁੱਛ ਕੇ ਆਵਾਂ ਇਹਨਾਂ ਨੂੰ। ਹੁਣ ਭਾਗਾਂ ਵਾਲਿਓ, ਉਹ ਅੰਦਰ ਗਿਆ, ਜਾ ਕੇ ਆਖਣ ਲੱਗਾ, ਕਹਿੰਦਾ ਜੀ ਕੀ ਗੱਲ, ਦੋ ਦਿਨ ਪਹਿਲਾਂ ਤੁਸੀਂ ਸਾਨੂੰ ਵਾਪਸ ਭੇਜਿਆ, ਅੱਜ ਤੀਜੇ ਦਿਨ ਆਏ ਆ, ਫਿਰ ਸਾਨੂੰ ਵਾਪਸ ਭੇਜ ਰਹੇ ਹੋ, ਸਾਡਾ ਮਸਲਾ ਕਿਉਂ ਨਹੀਂ ਹੱਲ ਕੀਤਾ? ਅਸੀਂ ਕਿਸੇ ਕੋਲ ਪੈਸੇ ਉਧਾਰੇ ਲੈ ਕੇ ਨਾ ਤੇਲ ਪਵਾਇਆ ਗੱਡੀ 'ਚ, ਤੇ ਮੇਰਾ ਮਿੱਤਰ ਕੀ ਸੋਚੇਗਾ ਕਿ ਕਿਹੋ ਜਿਹੇ ਬੰਦੇ ਕੋਲ ਲੈ ਗਿਆ, ਮਸਲਾ ਹੱਲ ਵੀ ਨਹੀਂ ਕੀਤਾ, ਤਿੰਨ ਦਿਨ ਬੁਲਾ ਵੀ ਲਿਆ। ਤਾਂ ਅੱਗੋਂ ਉਹ ਮੁਸਲਮਾਨ ਸਿਆਣਾ ਪਤਾ ਕੀ ਕਹਿੰਦਾ? ਕਹਿੰਦਾ ਇਹਦਾ ਮਸਲਾ ਮੈਂ ਨਹੀਂ ਹੱਲ ਕਰ ਸਕਦਾ। ਕਹਿੰਦਾ ਕਿਉਂ? ਕਿੰਨਿਆਂ ਦੇ ਤੁਸੀਂ ਮਸਲੇ ਹੱਲ ਕਰਦੇ ਹੋ, ਇਹਦਾ ਮਸਲਾ ਕਿਉਂ ਨਹੀਂ ਹੱਲ ਕਰ ਸਕਦੇ ਤੁਸੀਂ? ਕਹਿੰਦਾ ਤੈਨੂੰ ਵਾਕਿਆ ਨਾ ਇਹਦਾ ਮਸਲਾ ਮੈਂ ਹੱਲ ਕਰ ਨਹੀਂ ਸਕਦਾ। ਕਹਿੰਦੇ ਕਿਉਂ? ਕਹਿੰਦੇ ਜਦੋਂ ਇਹ ਆਉਂਦਾ ਨਾ, ਅੱਜ ਵੀ ਜਦੋਂ ਆਇਆ ਅੰਦਰ ਐਂਟਰੀ ਹੋਣ ਲੱਗਾ, ਮੈਨੂੰ ਨਹੀਂ ਪਤਾ ਕੌਣ ਆ, ਇਹਦੇ ਪਿਛਲੇ ਪਾਸੇ ਖੱਬੇ ਹੱਥ 'ਚ ਉਹਦੇ ਸੀਸ ਹੈ ਤੇ ਸੱਜੇ ਹੱਥ ਖੰਡਾ ਹੈ, ਧਰ ਤੇ ਸੀਸ ਹੈਗਾ ਹੀ ਨਹੀਂ ਉਹਦੇ। ਖੱਬੇ ਹੱਥ 'ਚ ਨੇ ਆਪਣਾ ਸੀਸ ਫੜਿਆ ਹੋਇਆ ਤੇ ਸੱਜੇ ਹੱਥ ਖੰਡਾ ਫੜਿਆ ਤੇ ਪਿਛਲੇ ਪਾਸੇ ਖਲੋਤਾ ਉਹ।
ਸਤਿ ਸ੍ਰੀ ਅਕਾਲ।
ਇਹਦੇ ਪਿਛਲੇ ਪਾਸੇ ਉਹ ਖਲੋਤਾ ਜਿਹਦੇ ਧਰ ਤੇ ਸੀਸ ਹੈ ਹੀ ਨਹੀਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੇ ਮੈਨੂੰ ਉਹਦੇ ਕੋਲ ਬਹੁਤ ਡਰ ਲੱਗਦਾ ਪਿਆ, ਉਹਨੂੰ ਵੇਖ ਕੇ ਮੇਰਾ ਸਰੀਰ ਕੰਬਣਾ ਸ਼ੁਰੂ ਹੋ ਜਾਂਦਾ, ਉਹਦੇ ਕੋਲ ਮੈਨੂੰ ਡਰ ਲੱਗਦਾ, ਇਸ ਕਰਕੇ ਮੈਂ ਇਹਦਾ ਮਸਲਾ ਹੱਲ ਨਹੀਂ ਕਰ ਸਕਦਾ। ਉਹ ਬੰਦਾ ਫਿਰ ਗੱਡੀ 'ਚ ਗਿਆ, ਜਾ ਕੇ ਦੱਸਿਆ, ਕਹਿੰਦਾ ਕੀ ਕੀ ਕਿਹਾ ਉਹਨੇ? ਕਹਿੰਦਾ ਉਹ ਕਹਿੰਦਾ ਉਹਨੇ ਆ ਕਿਹਾ, ਜਿਹੜਾ ਇਹਦੇ ਨਾਲ ਆਉਂਦਾ ਨਾ ਕੋਈ, ਮੈਨੂੰ ਪਤਾ ਨਹੀਂ ਕੌਣ ਆ, ਇਹਦੇ ਪਿਛਲੇ ਪਾਸੇ ਖਲੋਤਾ ਹੁੰਦਾ, ਉਹਦੇ ਧਰ ਤੇ ਸੀਸ ਹੈ ਹੀ ਨਹੀਂ, ਉਹਦੇ ਵੱਲ ਵੇਖ ਕੇ ਮੈਨੂੰ ਡਰ ਲੱਗਦਾ। ਖੱਬੇ ਹੱਥ ਤੇ ਸੀਸ ਹੁੰਦਾ, ਸੱਜੇ ਹੱਥ ਖੰਡਾ ਹੁੰਦਾ ਉਹਦੇ, ਉਹਦੇ ਵੱਲ ਵੇਖ ਕੇ ਮੈਨੂੰ ਡਰ ਲੱਗਦਾ। ਤੇ ਗੁਰਮੁਖੋ ਉਹ ਸਿੱਖ ਵੀਰ ਉੱਚੀ ਉੱਚੀ ਰੋਣ ਲੱਗ ਪਿਆ।
ਤੇ ਰਸਤੇ ਰੋਂਦਾ ਹੀ ਆਇਆ, ਕਹਿੰਦਾ ਇਹ ਧੰਨ ਬਾਬਾ ਦੀਪ ਸਿੰਘ ਜੀ, ਮੈਂ ਤੁਹਾਨੂੰ ਛੱਡ ਕੇ ਕਿੱਧਰ ਤੁਰ ਪਿਆ? ਤੁਸੀਂ ਮੇਰੇ ਨਾਲ ਰਹਿੰਦੇ ਹੋ, ਹਰ ਸਮੇਂ ਮੇਰੇ ਨਾਲ ਹੋ, ਬਾਬਾ ਦੀਪ ਸਿੰਘ ਮੇਰੀਆਂ ਭੁੱਲਾਂ ਬਖਸ਼ ਲਿਓ। ਹੇ ਧੰਨ ਬਾਬਾ ਦੀਪ ਸਿੰਘ ਜੀ, ਮੈਂ ਕੁਰਾਹੇ ਪੈ ਗਿਆ, ਮੈਨੂੰ ਬਖਸ਼ ਲਿਓ। ਧੰਨ ਬਾਬਾ ਦੀਪ ਸਿੰਘ ਜੀ, ਮੈਂ ਭੁੱਲ ਕਰ ਬੈਠਿਆ, ਤੁਹਾਨੂੰ ਛੱਡ ਕੇ ਦੂਜੇ ਬੂਹੇ ਚਲ ਗਿਆ, ਹੇ ਬਾਬਾ ਦੀਪ ਸਿੰਘ ਮੇਰੀਆਂ ਭੁੱਲਾਂ ਬਖਸ਼ ਲਿਓ। ਉੱਚੀ ਉੱਚੀ ਰੋਣ ਲੱਗ ਪਿਆ, ਰੋਂਦਾ ਹੀ ਆਇਆ। ਤਿੰਨ ਸੌ ਅੱਸੀ ਕਿਲੋਮੀਟਰ ਵਾਪਸ ਰੋਂਦਾ ਹੀ ਆਇਆ। ਆਉਂਦਿਆਂ ਸਿੱਧਾ ਕਹਿੰਦਾ ਮੈਨੂੰ ਗੁਰੂ ਘਰ ਗੁਰਦੁਆਰਾ ਸਾਹਿਬ ਲੈ ਜਾਓ। ਗੁਰੂ ਗ੍ਰੰਥ ਸਾਹਿਬ ਹਜ਼ੂਰੀ 'ਚ ਰੋ ਰੋ ਕੇ ਮੱਥਾ ਟੇਕਿਆ ਤੇ ਹੱਥ ਜੋੜ ਲਏ ਕਿ ਸੰਗਤ ਜੀ ਮੈਂ ਭੁੱਲ ਕਰ ਬੈਠਿਆ, ਮੈਂ ਕਿਸੇ ਸਿਆਣੇ ਵੱਲ ਚਲਾ ਗਿਆ, ਹੇ ਸੰਗਤ ਜੀ ਮੈਨੂੰ ਬਖਸ਼ ਦਿਓ, ਮੈਨੂੰ ਸਤਿਗੁਰੂ ਕੋਲ ਬਖਸ਼ਾ ਦਿਓ, ਹੇ ਧੰਨ ਬਾਬਾ ਦੀਪ ਸਿੰਘ ਜੀ ਮੈਨੂੰ ਬਖਸ਼ ਦਿਓ। ਤੇ ਉੱਚੀ ਉੱਚੀ ਪਤਾ ਕੀ ਪੜ੍ਹਦਾ ਉਹ, ਕੀ ਪੜ੍ਹਦਾ ਉੱਚੀ ਉੱਚੀ? ਆਹ ਗੁਰਮੁਖੋ ਇਹ ਪੰਕਤੀ ਪੜ੍ਹੀਏ, ਫਿਰ ਪੰਕਤੀ ਪੜ੍ਹ ਕੇ ਸਮਾਪਤੀ ਕਰਦੇ ਹਾਂ ਗੁਰਮੁਖੋ। ਤਕਰੀਬਨ ਪੰਜ ਛੇ ਮਿੰਟ ਸਮਾਂ ਹੋਰ ਹੈਗਾ, ਇਹ ਪੰਕਤੀ ਪੜ੍ਹੀਏ। ਉਹ ਕੀ ਆਖਣ ਲੱਗਾ ਪਿਆਰ ਦੇ ਵਿੱਚ, ਫਿਰ ਉੱਚੀ ਉੱਚੀ ਰੋਈ ਜਾ ਰਿਹਾ ਹੈ ਤੇ ਮੁਖ ਦੇ ਵਿੱਚ ਵਿੱਚ ਕਹਿੰਦਾ ਧੰਨ ਬਾਬਾ ਦੀਪ ਸਿੰਘ ਮੈਨੂੰ ਬਖਸ਼ ਲਿਓ। ਕੀ ਕਹਿੰਦਾ? ਧੰਨ ਬਾਬਾ ਦੀਪ ਸਿੰਘ ਮੈਨੂੰ
ਬਖਸ਼ ਲਿਓ।
ਫਿਰ ਉੱਚੀ ਉੱਚੀ ਇਹ ਪੰਕਤੀ ਪੜ੍ਹਦਾ ਕਿਹੜੀ? ਹਰ ਕਿਰਪਾ ਕਰਕੇ ਬਖਸ਼ ਲਿਓ, ਹਰ ਕਿਰਪਾ ਕਰਕੇ ਬਖਸ਼ ਲਿਓ, ਹਰ
ਹਰ ਕਿਰਪਾ ਕਰਕੇ ਬਖਸ਼ ਲਿਓ, ਹਰ ਕਿਰਪਾ ਕਰਕੇ ਬਖਸ਼ ਲਿਓ,
ਹਰ ਕਿਰਪਾ ਕਰਕੇ ਬਖਸ਼ ਲਿਓ, ਹਰ ਕਿਰਪਾ ਕਰਕੇ ਬਖਸ਼ ਲਿਓ, ਹਰ
ਹਰ ਕਿਰਪਾ ਕਰਕੇ ਬਖਸ਼ ਲਿਓ, ਹਰ ਕਿਰਪਾ ਕਰਕੇ ਬਖਸ਼ ਲਿਓ,
ਹਰ ਕਿਰਪਾ ਕਰਕੇ ਬਖਸ਼ ਲਿਓ, ਹਰ ਕਿਰਪਾ ਕਰਕੇ ਬਖਸ਼ ਲਿਓ।
ਹਰ ਕਿਰਪਾ ਕਰਕੇ ਬਖਸ਼ ਲਿਓ, ਹਰ ਕਿਰਪਾ ਕਰਕੇ ਬਖਸ਼ ਲਿਓ।
ਹਉ ਪਾਪੀ ਵੱਡ ਗੁਨਹਗਾਰ, ਹਉ ਪਾਪੀ ਵੱਡ ਗੁਨਹਗਾਰ,
ਹਉ ਪਾਪੀ ਵੱਡ ਗੁਨਹਗਾਰ, ਹਉ ਪਾਪੀ ਵੱਡ ਗੁਨਹਗਾਰ,
ਹਰ ਕਿਰਪਾ ਕਰਕੇ ਬਖਸ਼ ਲਿਓ, ਹਰ ਕਿਰਪਾ ਕਰਕੇ ਬਖਸ਼ ਲਿਓ।
ਹਰ ਕਿਰਪਾ ਕਰਕੇ ਬਖਸ਼ ਲਿਓ, ਹਰ ਕਿਰਪਾ ਕਰਕੇ ਬਖਸ਼ ਲਿਓ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ,
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ,
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ,
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਬਖਸ਼ ਲਿਓ, ਬਖਸ਼ ਲਿਓ, ਬਖਸ਼ ਲਿਓ, ਬਖਸ਼ ਲਿਓ,
ਬਖਸ਼ ਲਿਓ, ਬਖਸ਼ ਲਿਓ, ਬਖਸ਼ ਲਿਓ, ਬਖਸ਼ ਲਿਓ,
ਬਖਸ਼ ਲਿਓ, ਬਖਸ਼ ਲਿਓ, ਬਖਸ਼ ਲਿਓ, ਬਖਸ਼ ਲਿਓ।
ਬਖਸ਼ ਲਿਓ, ਬਖਸ਼ ਲਿਓ, ਬਖਸ਼ ਲਿਓ, ਬਖਸ਼ ਲਿਓ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਅਸੀਂ ਖੱਤੇ ਬਹੁਤ ਕਮਾਵਦੇ, ਕਿਛ ਅੰਤ ਨ ਪਾਰਾ, ਹਰ ਕਿਰਪਾ ਕਰਕੇ ਬਖਸ਼ ਲਿਓ, ਹਉ ਪਾਪੀ ਵੱਡ
ਗੁਨਹਗਾਰ।
ਇੱਕੋ ਹੀ ਬੇਨਤੀ ਕਰਦਾ ਹੈ ਬਾਰ-ਬਾਰ, ਹੇ ਬਾਬਾ ਦੀਪ ਸਿੰਘ ਜੀ ਮੈਨੂੰ ਬਖਸ਼ ਲਿਓ। ਸੰਗਤ ਜੀ ਮੈਂ ਭੁੱਲ ਕਰ ਬੈਠਾ, ਬਾਬਾ ਜੀ ਨੂੰ ਛੱਡ ਕੇ, ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਮੈਂ ਕਿਸੇ ਸਿਆਣੇ ਵੱਲ ਚਲਾ ਗਿਆ। ਮੈਨੂੰ ਕਮਲੇ ਨੂੰ ਪਤਾ ਹੀ ਨਹੀਂ ਬਾਬਾ ਦੀਪ ਸਿੰਘ ਮੇਰੇ ਨਾਲ ਨੇ। ਮੈਂ ਕਮਲਾ ਭੁੱਲ ਕਰ ਬੈਠਾ। ਹੇ ਧੰਨ ਬਾਬਾ ਦੀਪ ਸਿੰਘ ਜੀ ਮੈਨੂੰ ਬਖਸ਼ ਲਿਓ, ਮੈਨੂੰ ਬਖਸ਼ ਲਿਓ। ਸਾਰੀ ਸੰਗਤ ਨੇ ਫਿਰ ਦਿਲਾਸਾ ਦਿੱਤਾ, ਕਹਿੰਦੇ ਪੁਰਖਾ ਕੋਈ ਗੱਲ ਨਹੀਂ, ਬਾਬਾ ਦੀਪ ਸਿੰਘ ਬੜੇ ਦਿਆਲੂ ਨੇ, ਉਹ ਹਰ ਇੱਕ ਨੂੰ ਬਖਸ਼ਦੇ ਨੇ, ਤੈਨੂੰ ਵੀ ਬਾਬਾ ਜੀ ਨੇ ਬਖਸ਼ ਦਿੱਤਾ ਹੈ। ਭਾਗਾਂ ਵਾਲਿਓ, ਜਿਹੜਾ ਇੱਕ ਵਾਰ ਬਾਬਾ ਦੀਪ ਸਿੰਘ ਦਾ ਬਣ ਜਾਵੇ ਨਾ, ਫਿਰ ਬਾਬਾ ਜੀ ਹਰ ਸਮੇਂ ਉਹਦੀ ਲਾਜ ਰੱਖਦੇ ਨੇ, ਉਹਦੀ ਪਿਆਜ ਰੱਖਦੇ ਨੇ। ਐਡੇ ਦਿਆਲੂ ਨੇ ਧੰਨ ਬਾਬਾ ਦੀਪ ਸਿੰਘ ਜੀ।